ਵੀਰ ਦਾ ਨਾਂ ਕੀ ਆ?
ਇਹ ਵੀਰ ਆਪਣਾ ਨਾ ਸੁਲਤਾਨਪੁਰ ਹਸਪਤਾਲ ਸਰਕਾਰੀ ਦੇ ਸਾਹਮਣੇ, ਨਿੱਕੇ ਨਿੱਕੇ ਹੁੰਦੇ ਇਹਨੂੰ ਵੇਹਨੇ ਆ, ਇਹ ਇਦਾਂ ਦਾ ਇਦਾਂ ਹੀ ਆ। ਚਾਲੀ ਸਾਲ ਹੋ ਗਏ ਨਾ ਭਾਊ ਤੈਨੂੰ? ਹਾਂ, ਕਿੰਨੇ ਰੁਪਈਏ ਤੋਂ ਕੀਤੀ ਸ਼ੁਰੂ ਪਲੇਟ?
ਕੀ ਨਾਂ ਤੁਹਾਡਾ? ਦਸ ਰੁਪਏ।
ਦਸ ਰੁਪਈਏ ਤੋਂ ਕੀਤੀ। ਮੇਰੇ ਹਿਸਾਬ ਨਾਲ ਚਾਲੀ ਸਾਲ ਹੋ ਗਏ ਆ। ਆਪਾਂ ਗਾਂਹ ਲੰਘ ਚੱਲੇ ਤੇ ਭਾਊ ਉਦਾਂ ਦਾ ਉਦਾਂ।
ਅਗਲੇ ਬੰਨੇ ਉਹਦੀ ਰੇੜੀ ਦਾ ਨਾਂ ਲੈ ਲੈਣਾ।
Near bus stand.
ਸਰਕਾਰੀ ਹਸਪਤਾਲ ਦੇ ਨਾਲ ਹੀ ਰੋਡ ਦੇ, ਬੇਰ ਸਾਹਿਬ ਵਾਲੇ ਰੋਡ ਦੇ ਉੱਪਰ।
ਆਹ ਅਗਲੇ ਬੰਨੇ ਲੈ ਲੈ ਰੇੜੀ ਦੀ ਦੁਕਾਨ।
ਸਪੈਸ਼ਲ ਪੰਜਾਬੀ ਨਾਨ ਛੋਲੇ ਬਹੁਤ ਸ਼ਾਨਦਾਰ ਬਣਾ ਕੇ ਦਿੰਦਾ। ਕੀ ਨਾਮ ਆ ਵੀਰ ਦਾ? ਸੰਜੀਵ ਕੁਮਾਰ। ਬਹੁਤ ਵਧੀਆ ਥਾਲੀ ਲਾਉਂਦਾ ਬਈ, ਆਨੰਦ ਦੇ ਦਿੰਦਾ।
ਮਸ਼ਹੂਰੀ ਕਰਦੇ ਮਸ਼ਹੂਰ।